ਗਏ ਨੇ ਸਕੂਲ ਤੇ ਹੁਣ ਕਿਚਨ ਦੇ ਵਿੱਚ ਕਿੰਨਾ ਖਲਾਰਾ ਪਿਆ ਜੇ, ਹੁਣ ਲੱਗਾ ਕਰਾਂਗੇ ਸਫਾਈ। ਪਹਿਲਾਂ ਕਿਚਨ ਦੀ ਕਰਦੀ ਨੇ ਤੇ ਫਿਰ ਮੈਂ ਬਾਕੀ ਸਾਰੇ ਕੰਮ ਕਰਦੀ ਹੁੰਦੀ ਆ। ਝਾੜੂ ਪੋਚਾ ਬਾਅਦ 'ਚ ਕਰਨਾ, ਪਹਿਲਾਂ ਮਸਾਲਾ ਪੀਸ ਕੇ ਰੱਖਣਾ। ਮਸਾਲਾ ਖਤਮ ਹੋਏ ਨੂੰ ਦੋ ਤਿੰਨ ਦਿਨ ਹੋ ਗਏ ਆ ਤੇ ਪੀਸਣ ਦੇ ਕਰਕੇ ਡੇਲੀ ਚੇਤਾ ਭੁੱਲ ਜਾਂਦਾ ਮੈਨੂੰ ਪੀਸਣ ਦਾ ਹੀ। ਤੇ ਅੱਜ ਮੈਂ ਪਹਿਲਾਂ ਮਸਾਲਾ ਪੀਸ ਕੇ ਡੱਬਾ ਭਰਾਂਗੀ ਤੇ ਫਿਰ ਮੈਂ ਕਿਚਨ ਦੀ ਸਫਾਈ ਕਰਾਂਗੀ। ਮਸਾਲਾ ਪੀਸਣ ਤੋਂ ਬਾਅਦ ਸਾਰਾ ਕਿਚਨ ਦਾ ਕੰਮ ਕਰਾਂਗੀ ਤੇ ਫਿਰ ਮੈਂ ਝਾੜੂ ਪੋਚਾ ਕਰਨਾ। ਪਹਿਲਾਂ ਕਿਚਨ ਸਾਫ਼ ਕਰਕੇ ਸਬਜ਼ੀ ਨੂੰ ਤੜਕਾ ਲਾ ਦੇਣਾ ਤੇ ਭਾਂਡੇ ਭੁੰਡੇ ਸਾਫ਼ ਕਰਕੇ ਕਿਚਨ ਦਾ ਸਾਰਾ ਕੰਮ ਖਤਮ ਕਰਕੇ ਤੇ ਫਿਰ ਮੈਂ ਕਰਨਾ ਵਾ ਝਾੜੂ ਪੋਚੇ ਦਾ। ਫਿਰ ਕੱਪੜੇ ਵੀ ਧੋ ਲਏ। ਕੱਪੜੇ ਮੈਂ ਡੇਲੀ ਸ਼ਾਮ ਨੂੰ ਧੋਨੀ, ਜਦੋਂ ਬੱਚੇ ਸਕੂਲ ਤੋਂ ਆਉਂਦੇ ਨਾ ਉਦੋਂ ਸਾਰੇ ਧੋਨੀ ਕੱਪੜੇ। ਤੇ ਇਸ ਕਰਕੇ ਹੁਣ ਮੈਂ ਕੱਪੜੇ ਕੁਪੜੇ ਚੇਂਜ ਕਰਕੇ ਥੋੜ੍ਹਾ ਜਿਹਾ ਸਿਰ ਸੁਰ ਵਾਹ ਲਿਆ, ਕਿਉਂਕਿ ਵੀਡੀਓ 'ਚ ਆਉਣਾ ਹੁੰਦਾ ਫਿਰ ਚੰਗੇ ਨਹੀਂ ਲੱਗੀਦਾ ਇਸ ਤਰ੍ਹਾਂ। ਤੇ ਇਸ ਕਰਕੇ ਮੈਂ ਹੁਣ ਕਿਚਨ ਦਾ ਕੰਮ ਫਟਾਫਟ ਕਰ ਲਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਇਹ 'ਚ ਇੱਧਰ ਪਾ ਲਿਆ ਮੈਂ ਜੀਰਾ ਤੇ ਕਾਲੀ ਮਿਰਚ ਤੇ ਇੱਧਰ ਧਨੀਆ, ਇਹ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਤੇ ਪੀਸ ਲਾਂਗੀ। ਕਿਤੇ ਮੇਰਾ ਮਸਾਲਾ ਪੀਸਣ ਦਾ ਟਾਈਮ ਲੱਗਿਆ ਤੇ ਮੈਂ ਅੱਜ ਸੋਚੀ ਚਾਲੂ ਕੀਤਾ ਮਿਕਸੀ ਦਾ ਤੇ ਲਾਈਟ ਹੋ ਗਈ ਹੈ ਬੰਦ। ਹੁਣ ਮੈਂ ਪਹਿਲਾਂ ਬਰਤਨ ਸਾਫ਼ ਕਰ ਲਾਂ, ਬਰਤਨ ਸਾਫ਼ ਕਰਨ ਤੋਂ ਬਾਅਦ ਸਬਜ਼ੀ ਨੂੰ ਤੜਕਾ ਲਗਾ ਲਾਂ ਤੇ ਫਿਰ ਜਾ ਕੇ ਮਸਾਲਾ ਪੀਸੂੰਗੀ। ਲਾਈਟ ਹੋ ਗਈ ਹੈ ਬੰਦ, ਆਉਂਦੀ ਹੈ ਤੇ ਫਿਰ ਕਰਦੇ ਹਾਂ। ਹੁਣ ਲਾਈਟ ਪਤਾ ਨਹੀਂ ਕਿਉਂ ਡੇਲੀ ਕਦੀ ਆਉਂਦੀ ਹੈ ਕਦੀ ਜਾਂਦੀ ਹੈ ਤੇ ਆਉਂਦੀ ਜਾਂਦੀ ਰਹਿੰਦੀ ਹੈ। ਤੇ ਸਾਡੀ ਇਸ ਕਿਚਨ ਦੀ ਲਾਈਟ ਇਸ ਕਰਕੇ ਇਸ ਤਰ੍ਹਾਂ ਕਿ ਉਹ ਸਾਰੀ ਹੇਠਾਂ ਲਮਕ ਗਈ, ਉਹਨਾਂ ਦੇ ਪਾਪਾ ਆਉਣਗੇ ਤੇ ਫਿਰ ਠੀਕ ਕਰ। ਵੇਖੋ ਇਦਾਂ ਉੱਪਰੋਂ ਬੋਰਡ ਖੁੱਲ੍ਹ ਕੇ ਠਾਹ ਨੂੰ ਲਮਕ ਗਈ ਹੈ ਤੇ ਇਸ ਕਰਕੇ ਇਹਦੀ ਲਾਈਟ ਜਿਹੜੀ ਆ, ਇਸ ਕਰਕੇ ਲਾਈਟ ਸਹੀ ਤਰੀਕੇ ਨਾਲ ਨਹੀਂ ਪੈਂਦੀ। ਜੀ ਇੱਧਰ ਸਬਜ਼ੀ ਦੀ ਕਰ ਲਈ ਮੈਂ ਤਿਆਰੀ। ਇਹ ਆਲੂ ਉਬਾਲ ਕੇ ਛਿੱਲ ਕੇ ਰੱਖ ਲੈਣੇ ਇਸ ਤਰ੍ਹਾਂ ਕਰਕੇ। ਇਹ ਪਨੀਰਾਂ ਨੂੰ ਗਰਮ ਪਾਣੀ 'ਚ ਬਣਾ ਪਾਵਾਂਗੀ, ਕੱਲ੍ਹ ਦਾ ਬਣਾਇਆ। ਇੱਧਰ ਲਸਣ, ਪਿਆਜ਼, ਅਦਰਕ ਤੇ ਮੇਥੀ ਰੱਖ ਲਈ ਹੈ ਧੋ ਧਾ ਕੇ ਸਾਫ਼ ਕਰਕੇ। ਲਾਈਟ ਆਉਂਦੀ ਹੈ ਤੇ ਫਿਰ ਗ੍ਰਾਈਂਡ ਕਰਾਂਗੇ। ਤੇ ਕਿਚਨ ਦੀ ਹੋ ਗਈ ਹੈ ਪੂਰੀ ਸਫਾਈ, ਸਲੈਬ ਵਗੈਰਾ ਸਭ ਸਾਫ਼ ਕਰ ਲਈ ਆ, ਬਰਤਨ ਵੀ ਸਾਫ਼ ਹੋ ਗਏ, ਟੰਗ ਲਏ ਨੇ ਸਾਰੇ। ਤੇ ਹੁਣ ਮੈਂ ਫੇਰਨ ਲੱਗੀ ਅੰਦਰਾਂ 'ਚ ਝਾੜੂ ਪੋਚਾ। ਝਾੜੂ ਪੋਚਾ ਫੇਰਨ ਤੋਂ ਬਾਅਦ 'ਚ ਤੁਹਾਨੂੰ ਮਿਲਦੇ ਆ ਹੁਣ। ਤੇ ਝਾੜੂ ਪੋਚਾ ਮੇਰਾ ਸਾਰਾ ਪਿਆ ਦੇਖੋ ਸਾਫ਼, ਇੰਨਾ ਖਲਾਰਾ ਤੇ ਨਹੀਂ ਹੁੰਦਾ, ਬੱਚੇ ਸਕੂਲ ਚਲ ਜਾਂਦੇ ਫਿਰ ਵੀ ਡੇਲੀ ਝਾੜੂ ਪੋਚਾ ਤੇ ਕਰਨਾ ਹੀ ਪੈਂਦਾ। ਤੇ ਹਰਮਨ ਨੇ ਮੋਟਰਸਾਈਕਲ ਕੱਢਿਆ ਨਹੀਂ ਬਾਹਰ, ਅੰਦਰ ਹੀ ਰਹਿਣ ਤਾਂ ਸਕੂਲ ਚਲ ਗਿਆ। ਇੱਧਰ ਮੈਂ ਬਿਸਤਰੇ ਬੁਸਤਰੇ ਸੈੱਟ ਕਰ ਲਏ ਨੇ ਤੇ ਝਾੜ ਝੂੜ ਲਏ ਨੇ, ਬਸ ਹੁਣ ਫਟਾਫਟ ਫੇਰਾਂਗੇ। ਇੱਧਰ ਨੂਰ ਦੀਆਂ ਪਤੰਗਾਂ ਪਈਆਂ, ਲੋਹੜੀ ਤੇ ਲਿਆਂਦੀਆਂ, ਉੱਦਾਂ ਹੀ ਪਈਆਂ, ਉੱਦਾਂ ਹੀ ਗੱਟੂ ਡੋਰਾ ਪਈ ਆ। ਤੇ ਲਓ ਜੀ ਹੁਣ ਮੇਰਾ ਸਿਰਫ ਰਹਿ ਗਿਆ ਝਾੜੂ ਪੋਚੇ ਦਾ ਕੰਮ। ਫਟਾਫਟ ਝਾੜੂ ਫੇਰ ਕੇ ਤੇ ਪੋਚੇ ਮਾਰ ਲਾਂ, ਫਿਰ ਧੁੱਪੇ ਬੈਠਦੇ ਆ। ਧੁੱਪ ਲੱਗੀ ਅੱਜ, ਸੋਹਣੀ ਲੱਗੀ ਹੈ ਧੁੱਪ ਤੇ ਅਸੀਂ ਧੁੱਪ 'ਚ ਬਹਿ ਕੇ ਲੋਹੜੀ ਦੀਆਂ ਬਚੀਆਂ ਪਤਾਸੇ, ਮੂੰਗਫਲੀ, ਫੁੱਲੇ, ਇੱਧਰ ਰਿਓੜੀਆਂ ਸਭ ਖਾ ਰਹੇ ਆ। ਲੱਗੀ ਅੱਜ ਬਹੁਤ ਸੋਹਣੀ ਕੜਾਕੀ ਧੁੱਪ ਲੱਗ ਗਈ ਆ ਤੇ ਬਹੁਤ ਮਜ਼ਾ ਆਉਣ ਡਿਆ ਧੁੱਪ ਸੇਕਣ ਦਾ, ਨਾਲ ਨਾਲ ਖਾ ਰਹੇ ਆ ਮੂੰਗਫਲੀ, ਫੁੱਲੇ। ਧੁੱਪ 'ਚ ਬਹਿ ਕੇ ਲੋਹੜੀ ਦਾ ਬਚਿਆ ਹੋਇਆ ਸਮਾਨ ਉਦੋਂ ਦਾ ਯਾਦ ਨਹੀਂ ਹੋਣਾ, ਅਸੀਂ ਬਹਿ ਕੇ ਧੁੱਪੇ ਖਾ ਰਹੇ ਆ। ਅੱਜ ਬਹੁਤ ਸੋਹਣਾ ਮੌਸਮ, ਧੁੱਪ ਲੱਗ ਗਈ ਹੈ ਕੜਾਕੀ।
ਤੇ ਵਧੀਆ ਦਿਨ ਲੱਗ ਗਿਆ। ਨੂਰ ਆ ਗਈ ਸਕੂਲ ਤੇ ਤੇ ਆਉਂਦੇ ਆਉਂਦੇ ਹੀ ਐਕਸਰਸਾਈਜ਼ ਸ਼ੁਰੂ ਹੋ ਗਈ ਇੱਧਰ। ਬਹੁਤ ਜ਼ਿਆਦਾ ਆਪਣੇ ਸਰੀਰ ਦਾ ਧਿਆਨ ਰੱਖਦੀ ਨੂਰ, ਐਕਸਰਸਾਈਜ਼ ਬਹੁਤ ਜ਼ਿਆਦਾ ਕਰਦੀ ਆ, ਫਿੱਟ ਰੱਖਦੀ ਆਪਣੇ ਸਰੀਰ ਨੂੰ। ਸਕੂਲ ਵਾਲੇ ਕਹਿੰਦੇ ਸਕੂਲੋਂ ਜਾਂਦੇ ਐਕਸਰਸਾਈਜ਼ ਕਰਨੀ ਆ। ਇਹ ਕੀ ਹੈ, ਡੰਬਲ? ਓ ਹੋ ਹੋ ਹੋ, ਡੰਬਲ। ਤੇ ਹਰਮਨ ਦੀ ਅਜੇ ਵੇਟ ਹੋਣ ਡਈ ਆ, ਹਰਮਨ ਅਜੇ ਆਇਆ ਨਹੀਂ ਸਕੂਲ ਤੋਂ। ਮਤਲਬ ਕਿ ਕੰਮ ਸੀ ਕੋਈ, ਉਹਨੂੰ ਰੁਕ ਗਿਆ ਵਾ ਤੇ ਹੁਣ ਆਂਦਾ ਵਾ ਤੇ ਫਿਰ ਮੈਂ ਰੋਟੀ ਪਕਾ ਲਾਂ ਉਨੀ ਦੇਰ ਨੂਰ, ਫਿਰ ਜਿੰਨੀ ਦੇਰ ਵੀਰ ਆਂਦਾ ਫਿਰ ਖਾਣੇ ਪੈ ਕੇ ਹੈ। ਚਲੋ ਠੀਕ ਹੈ, ਤੁਸੀਂ ਆਪਣੀ ਐਕਸਰਸਾਈਜ਼ ਜ਼ਰੂਰ ਕਰੋ, ਸਰੀਰ ਨੂੰ ਫਿੱਟ ਰੱਖੋ ਤੇ ਅਸੀਂ ਬਣਾਈਏ ਰੋਟੀ। ਅੱਜ ਦਿਨ ਵੀ ਬਹੁਤ ਸੋਹਣਾ ਲੱਗਾ, ਬਹੁਤ ਸੋਹਣੀ ਧੁੱਪ ਲੱਗੀ ਆ ਤੇ ਪਹਿਲਾਂ ਹਵਾ ਵੀ ਚੱਲਣ ਦੀ ਠੰਡੀ ਠੰਡੀ। ਫੋਨ ਤੋੜਨਾ ਹੀ।
ਤੇ ਬਾਬਾ ਜੀ ਕਹਿੰਦੇ ਨੇ, ਭਾਈ ਇਹਦੇ ਤੇ ਸਾਰੇ ਸਾਧ ਨੇ ਤੇ ਚੋਰ ਕਿੱਥੇ? ਇਹ ਵੀ ਸ਼ਬਦ ਨਿਕਲਿਆ ਉਹ। ਗੁੱਸਾ ਲੱਗੇ ਭਾਈ, ਇਹ ਸਾਡਾ ਫਰਜ਼ ਹੈ ਗੁਰੂ ਦੀ ਮਰਜ਼ਾਦਾ ਦੱਸਣੀ। ਜੇ ਅਸੀਂ ਗੁਰੂ ਕੀ ਮਰਜ਼ਾਦਾ ਨਹੀਂ ਦੱਸਣੀ।